ਉੱਦਾਂ ਦਾ ਹੀ ਸਾਡਾ ਜੀਵਨ ਬਣ ਜਾਏਗਾ, ਉੱਦਾਂ ਦੀ ਸਾਡੀ ਜ਼ਿੰਦਗੀ ਬਣ ਜਾਏਗੀ। ਕਿਉਂਕਿ ਸੰਗਤ ਮਨੁੱਖੀ ਮਨ ਤੇ ਬਹੁਤ ਵੱਡਾ ਅਸਰ ਕਰਦੀ ਹੈ, ਬਹੁਤ ਵੱਡੀ ਛਾਪ ਛੱਡਦੀ ਹੈ ਸੰਗਤ। ਇਸ ਗੱਲ ਨੂੰ ਸਾਇੰਟਿਸਟ ਵੀ ਮੰਨਦੇ ਆ। ਜਾਪਾਨ ਦਾ ਇੱਕ ਬਹੁਤ ਵੱਡਾ ਸਾਇੰਟਿਸਟ ਹੋਇਆ, ਬਹੁਤ ਵਿਦਵਾਨ ਉਹਦੀ ਗੱਲ ਕਰਦੇ ਆ ਕਿ ਉਹਨੇ ਪਾਣੀ ਦੀਆਂ ਕੁਝ ਕੁ ਬੂੰਦਾਂ ਲਈਆਂ ਤੇ ਉਹਨਾਂ ਬੂੰਦਾਂ ਦੇ ਉੱਪਰ ਪ੍ਰੈਕਟੀਕਲ ਕਰਕੇ ਵੇਖਿਆ ਕਿ ਜਿੱਥੇ ਚੰਗੀਆਂ ਗੱਲਾਂ ਕਹੀਆਂ ਜਾਂਦੀਆਂ ਸਨ, ਬੋਲੀਆਂ ਜਾਂਦੀਆਂ ਸਨ, ਉਸ ਪਾਣੀ ਦੀਆਂ ਬੂੰਦਾਂ ਉੱਪਰ ਉਹਨਾਂ ਚੰਗੀਆਂ ਗੱਲਾਂ ਦਾ ਅਸਰ ਹੋਇਆ। ਜਿੱਥੇ ਮਾੜੀਆਂ ਗੱਲਾਂ ਕੀਤੀਆਂ ਜਾਂਦੀਆਂ ਸਨ, ਉਸ ਪਾਣੀ ਉੱਪਰ ਉਹਨਾਂ ਮਾੜੀਆਂ ਗੱਲਾਂ ਦਾ ਅਸਰ ਹੋਇਆ। ਇਹਦਾ ਮਤਲਬ ਕਿ ਪਾਣੀ ਵੀ ਪ੍ਰਭਾਵ ਕਬੂਲਦਾ ਹੈ, ਚੰਗੀਆਂ ਅਤੇ ਮਾੜੀਆਂ ਗੱਲਾਂ ਦਾ ਪਾਣੀ ਵੀ ਪ੍ਰਭਾਵ। ਹਰੇਕ ਚੀਜ਼ ਪ੍ਰਭਾਵ ਕਬੂਲਦੀ ਹੈ। ਜਿੱਦਾਂ ਦੀ ਉਹਨੂੰ ਸੰਗਤ ਮਿਲੇਗੀ, ਉਦਾਂ ਦੀ ਹੀ ਉਹਨੂੰ ਰੰਗਤ ਮਿਲੇਗੀ। ਕਿਉਂਕਿ ਸੰਗਤ ਚਾਰ ਤਰ੍ਹਾਂ ਦੀ, ਮੈਂ ਪਹਿਲਾਂ ਇੱਕ ਵਾਰੀ ਜ਼ਿਕਰ ਕੀਤਾ ਸੀ। ਸੰਗਤ, ਸਾਧ ਸੰਗਤ, ਸਤ ਸੰਗਤ ਤੇ ਕੁਸੰਗਤ, ਚਾਰ ਤਰ੍ਹਾਂ ਦੀ ਸੰਗਤ। ਵਡਭਾਗੀ ਹਰ ਸੰਗਤ ਪਾਵੈ, ਵੱਡੇ ਭਾਗਾਂ ਵਾਲਾ ਹੀ ਗੁਰੂ ਦੀ ਸੰਗਤ ਦੀ ਪ੍ਰਾਪਤੀ ਕਰਦਾ। ਜੇ ਉੱਤਮ ਸ੍ਰੇਸ਼ਟ ਭਾਗ ਨੇ ਤੇ ਤੁਸੀਂ ਸੰਗਤ ਕਰੋਗੇ, ਮਤਲਬ ਤੁਹਾਡਾ ਜੀਵਨ ਗੁਰੂ ਦੇ ਲੇਖੇ, ਮਾਲਕ ਦੇ ਲੇਖੇ ਲੱਗਣ ਲਈ ਜਾ ਰਿਹਾ। ਭਾਗਹੀਨ ਬ੍ਰਹਮ ਚੋਟਾਂ ਖਾਵੈ, ਜਿਹਦੇ ਭਾਗ ਚੰਗੇ ਨਹੀਂ ਉਹ ਮਾੜੀ ਸੰਗਤ ਵੱਲ ਆਪਣੇ ਕਦਮ ਲੈ ਕੇ ਜਾ ਰਿਹਾ। ਮਾਨੋ ਕਿ ਉਹਦੀ ਜ਼ਿੰਦਗੀ ਨਸ਼ਟ ਹੋ ਰਹੀ ਹੈ, ਸਰਬਨਾਸ਼ ਹੋ ਰਹੀ ਹੈ, ਕਿਉਂਕਿ ਉਹਦੇ ਕਰਮ ਚੰਗੀ ਸੰਗਤ ਵੱਲ ਨਹੀਂ, ਮਾੜੀ ਸੰਗਤ ਵੱਲ ਜਾ ਰਹੇ। ਜਿੱਦਾਂ ਦੀ ਤੁਸੀਂ ਸੰਗਤ ਕਰੋਗੇ, ਉਦਾਂ ਦਾ ਪ੍ਰਭਾਵ ਤੁਹਾਡੇ ਤੇ ਜ਼ਰੂਰ ਪਏਗਾ। ਮੈਂ ਸੁਣ ਰਿਹਾ ਸਾਂ ਕਹਿੰਦੇ ਇੱਕ ਰਾਜਾ ਜੰਗਲ ਵਿੱਚ ਗਿਆ, ਚੰਗੀ ਤੇ ਮਾੜੀ ਸੰਗਤ ਦਾ ਪ੍ਰਭਾਵ। ਜਿਸ ਦਰਖਤ ਦੇ ਥੱਲੇ ਉਹ ਬੈਠਾ, ਉਸ ਦਰਖਤ ਦੇ ਉੱਪਰ ਇੱਕ ਤੋਤਾ ਬੈਠਾ ਸੀ, ਜਿਹੜਾ ਇਹ ਬਾਤ ਕਹਿ ਰਿਹਾ ਸੀ, ਰਾਜਾ ਆਇਆ ਹੈ, ਇਹਨੂੰ ਪਕੜ ਲੋ, ਇਹਨੂੰ ਲੁੱਟ ਲੋ, ਇਹਦੇ ਕੋਲ ਮਾਲ ਅਸਤਾਬ ਹੈ, ਇਹਨੂੰ ਲੁੱਟ ਲਿਆ ਜਾਵੇ, ਇਹਨੂੰ ਮਾਰ ਦਿੱਤਾ ਜਾਵੇ। ਹੁਣ ਉਹ ਜਿਹੜਾ ਦਰਖਤ ਥੱਲੇ ਬੈਠਾ ਰਾਜਾ ਸੀ, ਉਹ ਸੋਚਦਾ ਕਿ ਤੋਤਾ ਇਦਾਂ ਦੀ ਬੋਲੀ ਬੋਲਦਾ ਹੈ, ਕਿਉਂਕਿ ਉਹ ਤੇ ਤੋਤਾ ਹੈ, ਉਹਨੂੰ ਜਿੱਦਾਂ ਤੁਸੀਂ ਸੰਗਤ ਮਿਲ ਗਈ ਉਦਾਂ ਦੀ ਬੋਲੀ। ਥੋੜੀ ਅੱਗੇ ਗਿਆ, ਇੱਕ ਤੋਤਾ ਹੋਰ ਦਰਖਤ ਤੇ ਬੈਠਾ ਸੀ, ਉਹ ਬੋਲ ਰਿਹਾ ਸੀ, ਆਓ ਰਾਜਨ, ਤੁਸੀਂ ਇਸ ਕੁਟੀਆ ਵਿੱਚ ਪ੍ਰਵੇਸ਼ ਕਰੋ, ਜਲ ਪਾਣੀ ਛਕੋ ਤੇ ਸਾਧੂ ਦੀ ਸੰਗਤ ਕਰੋ ਤੇ ਵਿਸ਼ਰਾਮ ਕਰ ਲਓ। ਹੁਣ ਉਸ ਤੋਤੇ ਦੀ ਗੱਲ ਮੰਨ ਕੇ, ਕਿਉਂਕਿ ਜਿਹਦੇ ਸ਼ਬਦਾਂ ਵਿੱਚ, ਜਿਹਦੇ ਬੋਲਾਂ ਵਿੱਚ ਕੁਝ ਸੱਚ ਨਜ਼ਰ ਆਉਂਦਾ ਸੀ, ਮੰਨ ਕੇ ਉਹ ਰਾਜਾ ਕੁਟੀਆ ਵਿੱਚ ਚਲਾ ਗਿਆ ਤੇ ਸਾਹਮਣੇ ਇੱਕ ਮਹਾਤਮਾ ਬੈਠਾ ਇਬਾਦਤ ਵਿੱਚ ਜੁੜਿਆ ਹੋਇਆ ਸੀ। ਉਹਨੂੰ ਨਮਸਕਾਰ ਕੀਤੀ ਤੇ ਰਾਜਨ ਉਸ ਜਗ੍ਹਾ ਤੇ ਬੈਠ ਗਿਆ। ਉਹ ਸਾਧੂ ਨੇ ਵੇਖਿਆ ਉਸ ਰਾਜੇ ਨੂੰ, ਤੇ ਰਾਜੇ ਨੂੰ ਵੇਖ ਕਰਕੇ ਉਸ ਸਾਧੂ ਨੇ ਪੁੱਛਿਆ, ਉਹ ਰਾਜਨ ਕਿਵੇਂ ਆਏ? ਕਹਿੰਦੇ ਕਿ ਆ ਤੋਤਾ ਲੈ ਕੇ ਆਇਆ ਜੀ ਮੈਨੂੰ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਕਿ ਇਸ ਤੋਂ ਪਹਿਲਾਂ ਵੀ ਇੱਕ ਤੋਤਾ ਦਰਖਤ ਤੇ ਬੈਠਾ ਸੀ ਤੇ ਉਹ ਬੋਲ ਰਿਹਾ ਸੀ, ਰਾਜਾ ਆਇਆ, ਇਹਦੇ ਕੋਲ ਮਾਲ ਅਸਤਾਬ, ਇਹਨੂੰ ਲੁੱਟ ਲੋ, ਇਹਨੂੰ ਮਾਰ ਦੋ, ਇਹਦੇ ਕੋਲੋਂ ਸਭ ਕੁਝ ਖੋਹ ਲੋ, ਚੋਰੀ ਕਰ ਲਓ। ਥੋੜੀ ਦੂਰ ਗਿਆ ਤੇ ਮੈਨੂੰ ਇਹ ਮਿਲਿਆ, ਇਹਨੇ ਕਿਹਾ, ਆਓ ਬੈਠੋ, ਜਲ ਪਾਣੀ ਛਕੋ। ਇਹ ਕੀ ਮਾਜਰਾ ਹੈ, ਇਹ ਕੀ ਕਾਰਨ ਹੈ? ਤੇ ਉਹ ਸਾਧੂ ਮਹਾਤਮਾ ਕਹਿੰਦਾ ਹੈ, ਇਹ ਮਾਜਰਾ ਇਹ ਹੈ ਕਿ ਇਹ ਸੰਗਤ ਦੀ ਰੰਗਤ ਹੈ। ਕਹਿੰਦਾ ਮਤਲਬ ਕਹਿੰਦਾ, ਆ ਜਿਹੜਾ ਤੋਤਾ ਹੈ, ਇਹਨੇ ਡਾਕੂਆਂ ਦੀ ਸੰਗਤ ਕੀਤੀ ਏ। ਇਹ ਡਾਕੂਆਂ ਦਾ ਤੋਤਾ ਹੈ, ਇਹ ਉਹਨਾਂ ਨਾਲ ਰਹਿੰਦਾ ਹੈ। ਜਦੋਂ ਵੀ ਕੋਈ ਮੁਸਾਫਰ ਇਸ ਜੰਗਲ ਦੇ ਰਾਹੀਂ ਲੰਘਦਾ ਹੈ ਤੇ ਇਹ ਉਹਨਾਂ ਨੂੰ ਸੁਚੇਤ ਕਰਦਾ ਹੈ, ਸੁਚੇਤ ਕਰਦਾ ਹੈ। ਤੇ ਉਹ ਫਿਰ ਉਸ ਬੰਦੇ ਨੂੰ ਲੁੱਟ ਲੈਂਦੇ ਨੇ, ਮਾਰ ਦਿੰਦੇ, ਕਿਉਂਕਿ ਇਹਨੇ ਸੰਗਤ ਡਾਕੂਆਂ ਦੀ ਕੀਤੀ ਹੈ। ਹੈ ਉਹ ਜਾਨਵਰ, ਹੈ ਉਹ ਵੀ ਤੋਤਾ। ਜਿਹੜਾ ਇਹ ਤੋਤਾ ਕਿ ਜਿਹੜਾ ਤੁਹਾਨੂੰ ਇਸ ਕੁਟੀਆ ਤੱਕ ਲੈ ਕੇ ਆਇਆ, ਇਹਨੇ ਮੇਰੀ ਸੰਗਤ ਕੀਤੀ ਹੈ, ਕਿਸੇ ਸਾਧੂ ਦੀ, ਕਿਸੇ ਮਹਾਤਮਾ। ਇਸ ਕਰਕੇ ਇਹਨਾਂ ਦੋਵਾਂ ਵਿੱਚ ਫਰਕ ਹੈ। ਇੱਕ ਡਾਕੂਆਂ ਦੀ ਸੰਗਤ ਕਰਦਾ ਤੇ ਇੱਕ ਸਾਧੂ ਦੀ ਸੰਗਤ ਕਰਦਾ ਹੈ। ਸੰਗਤ ਦੇ ਨਾਲ ਹੀ ਰੰਗਤ ਚੜ੍ਹਦੀ ਹੈ। ਜਿੱਦਾਂ ਦੀ ਤੁਸੀਂ ਸੰਗਤ ਕਰੋਗੇ, ਉਦਾਂ ਦੀ ਰੰਗਤ ਤੁਹਾਡੇ ਤੇ ਚੜ੍ਹ ਜਾਵੇਗੀ। ਨਾ ਚਾਹੁੰਦੇ ਹੋਏ ਵੀ ਤੁਸੀਂ ਬਚਣ ਦਾ ਵੀ ਯਤਨ ਕਰੋਗੇ, ਨਹੀਂ ਬਚ ਪਾਓਗੇ, ਕਿਉਂਕਿ ਇੱਕ ਸੇਬ ਸਾਰੀ ਟੋਕਰੀ ਨੂੰ ਖਰਾਬ ਕਰਦਾ ਹੈ। ਇੱਕ ਲਿਬੜੀ ਹੋਈ ਮੱਝ ਸਾਰੇ ਛੱਪੜ ਨੂੰ ਖਰਾਬ ਕਰਦੀ, ਸਾਰੇ ਪਾਣੀ ਨੂੰ ਖਰਾਬ ਕਰਦੀ। ਇਸੇ ਤਰ੍ਹਾਂ ਮਾੜੀ ਔਰ ਸੰਗਤ ਚੰਗੀ ਦਾ ਪ੍ਰਭਾਵ ਅਸੀਂ ਕਬੂਲਦੇ ਹਾਂ ਦਿਨ ਪ੍ਰਤੀ। ਇਹ ਸਾਡੇ ਨਾਲ ਵਾਪਰਦਾ। ਇਹ ਚੋਰਾਂ ਨਾਲ ਰਹਿੰਦਾ ਤੇ ਚੋਰਾਂ ਵਾਲੀ ਬੋਲੀ ਬੋਲੇ ਤੋਤਾ। ਤੁਸੀਂ ਵੀ ਜੇ ਠੱਗਾਂ ਤੇ ਚੋਰਾਂ ਦੀ ਸੰਗਤ ਕਰੋਗੇ, ਰੰਗਤ ਤੁਹਾਡੇ ਤੇ ਵੀ ਚੜ੍ਹੇਗੀ। ਤੁਸੀਂ ਜਿੰਨਾ ਮਰਜ਼ੀ ਕਹੋ ਕਿ ਅਸੀਂ ਨਹੀਂ ਬਚ ਜਾਵਾਂਗੇ, ਕਦੀ ਨਾ ਕਦੀ ਤੁਹਾਡੇ ਦਿਲ ਵਿੱਚ ਧੋਖਾ, ਠੱਗੀ, ਫਰੇਬ ਕਰਨ ਦੀ ਗੱਲ ਜ਼ਰੂਰ ਆਵੇਗੀ। ਫਿਰ ਜੇ ਉਹ ਕਰਦਾ ਤੇ ਮੈਂ ਵੀ ਕਰ ਲਾਂਗਾ ਤੇ ਫਿਰ ਕੀ ਹੋ ਜਾਏਗਾ? ਕਿਉਂਕਿ ਉਹਦਾ ਪ੍ਰਭਾਵ ਕਬੂਲ ਰਹੇ ਹੋ ਤੁਸੀਂ। ਇਸ ਕਰਕੇ ਚੰਗੀ ਤੇ ਮਾੜੀ ਸੰਗਤ, ਉਹਦੀ ਰੰਗਤ ਜ਼ਰੂਰ ਚੜ੍ਹਦੀ ਹੈ, ਜਿੱਦਾਂ ਦੀ ਤੁਸੀਂ ਸੰਗਤ ਕਰੋ। ਇੱਕ ਬਾਘ ਉਹ ਰੱਖਿਆ ਤੇ ਦੁਸ਼ਮਣ ਜਿਹੜਾ ਕਿ ਉਹਨੂੰ ਸੁਚੇਤ ਕਰਦਾ ਹੈ। ਰੱਬੀ ਬਾਣੀ ਦੇ ਵਿੱਚ ਵੀ ਬਚਨ ਆਇਆ ਕਿ ਉਹ ਉੱਡਦਾ ਤੇ ਉੱਡ ਕਰਕੇ ਰਾਹ ਦੱਸਦਾ ਹੈ ਉਹਨਾਂ ਸ਼ਿਕਾਰੀਆਂ ਨੂੰ, ਤੇ ਫਿਰ ਉਹ ਆਪਣੇ ਨਾਲ ਉਦਾਂ ਦੀ ਜਿੰਨੇ ਉਹਦੇ ਨਾਲ ਦੇ ਹੁੰਦੇ ਆ, ਕਿਉਂਕਿ ਉਹ ਬੋਲੀ ਉਹਨਾਂ ਦੀ ਜਾਣਦਾ ਹੁੰਦਾ, ਪਰ ਰੱਖਿਆ ਕਿਸੇ ਸ਼ਿਕਾਰੀ ਨੇ ਹੁੰਦਾ, ਕੋਈ ਵੀ ਪੰਛੀ ਹੋਵੇ, ਉਹ ਆਪਣੇ ਨਾਲ ਦਿਆਂ ਨੂੰ ਆਪਣੇ ਮਗਰ ਲਾ ਕੇ ਲੈ ਆਉਂਦਾ।
ਫਿਰ ਉਸ ਜਾਲ ਦੇ ਉੱਪਰ ਬਿਠਾ ਦਿੰਦਾ ਜਿੱਥੇ ਉਹਦੇ ਸ਼ਿਕਾਰੀ ਨੇ, ਉਹਦੇ ਮਾਲਕ ਨੇ ਜਾਲ ਵਿਛਾਇਆ ਹੁੰਦਾ। ਤੇ ਜਿਹੜੇ ਉਹਦੇ ਨਾਲ ਦੇ ਆ, ਉਹ ਭੋਲੇ ਉਹਦੀ ਬੋਲੀ ਸੁਣ ਕੇ ਉਹਦੇ ਕਰਕੇ ਉਹ ਫਸ ਜਾਂਦੇ ਆ, ਕਿਉਂਕਿ ਉਹਨਾਂ ਦੀ ਬੋਲੀ ਬੋਲਦਾ ਸੀ, ਉਹਨਾਂ ਦੇ ਵਰਗਾ ਸੀ, ਉਹਨਾਂ ਨੂੰ ਫਰਕ ਨਹੀਂ ਲੱਗਿਆ। ਇਸ ਕਰਕੇ ਉਹਨਾਂ ਦੀ ਪ੍ਰਜਾਤੀ ਦਾ ਹੋਣ ਕਰਕੇ ਉਹਨਾਂ ਦੇ ਮਗਰ ਕੋਈ ਵੀ ਪ੍ਰਜਾਤੀ ਹੈ ਜੀ, ਤੋਤੇ ਨੇ, ਚਿੜੀਆਂ ਨੇ, ਹੁਣ ਉਹਦੇ ਮਗਰ ਉਹ ਲੱਗ ਜਾਣ। ਤੁਸੀਂ ਵੇਖੋ, ਇੱਕ ਭੇਡ ਚੱਲਦੀ, ਉਹਦੇ ਮਗਰ ਸਾਰੀਆਂ ਭੇਡਾਂ ਚੱਲਦੀਆਂ। ਇੱਕ ਕੂੰਜ ਅੱਗੇ ਲੱਗਦੀ ਏ, ਸਾਰੀਆਂ ਕੂੰਜਾਂ ਆਸਮਾਨ 'ਚ ਉਹਦੇ ਮਗਰ ਚੱਲਦੀਆਂ। ਇਸੇ ਤਰ੍ਹਾਂ ਕੋਈ ਵੀ ਪੰਛੀ ਉਹਨੂੰ ਵੇਖ ਕੇ ਦੂਸਰੇ ਪੰਛੀ ਉਹਦੇ ਮਗਰ ਤੁਰਦੇ ਆ। ਇੱਕ ਕੀੜੀ ਚੱਲਦੀ ਹੈ, ਜੈਸੇ ਏਕ ਕੀਟੀ ਪਾਛੇ ਕੋਟ ਕੀਟੀ ਚਲੀ ਜਾਤ। ਭਾਈ ਗੁਰਦਾਸ ਜੀ ਕਹਿੰਦੇ, ਇੱਕ ਕੀੜੀ ਅੱਗੇ ਲੱਗਦੀ ਹੈ, ਮਗਰ ਕਰੋੜਾਂ ਕੀੜੀਆਂ ਚੱਲਦੀਆਂ। ਇੱਕ ਟਿਕ ਪੱਗ ਡਗਮਗ ਸਾਵਧਾਨ ਹੈ। ਕਹਿੰਦੇ ਉਹਨਾਂ 'ਚ ਐਸਾ ਡਿਸਪਲਿਨ ਹੈ ਕਿ ਇੱਕ ਟਿਕ ਪੱਗ ਡਗਮਗ ਸਾਵਧਾਨ ਹੈ। ਕਹਿੰਦੇ ਇੱਕ ਲਾਈਨ 'ਚ ਬਿਲਕੁਲ ਐਨ ਸਾਵਧਾਨੀ ਨਾਲ ਚੱਲਦੀਆਂ। ਤੁਸੀਂ ਵੇਖੋ, ਲੀਹ ਪਾਈ ਹੁੰਦੀ ਉਹਨਾਂ ਕੀੜਿਆਂ ਨੇ, ਕੀੜੀਆਂ ਨੇ। ਕਦੀ ਧਰਤੀ ਤੇ ਵੇਖੋ, ਇੱਕੋ ਲੀਹ 'ਚ ਜਾਂਦੀਆਂ। ਡਿਸਪਲਿਨ ਕੈਸੇ? ਜਿਵੇਂ ਆਰਮੀ ਦੇ ਵਿੱਚ ਹੁੰਦਾ ਨਾ ਵੀ ਇਕੱਠੀਆਂ ਹੀ ਬਾਹਾਂ ਕਿੱਲਦੀਆਂ, ਇਕੱਠੇ ਸਲੂਟ ਵੱਜਦੇ ਆ।